ਇਹ ਜੇ ਵੱਜਿਆ ਹੋਣਾ ਮਣੀ ਨਾ ਕੱਢਦੇ ਜਾਂਦਾ ਪੈਸਾ ਉਹ ਕੀਤੀ ਜੋ ਹੋਣੀ ਆ ਉਹ ਪੜੀ ਨਾ ਖੋਲੋ ਭਾਈ ਨਾ ਖੋਲੋ ਲੈ ਹੱਥ ਲਾ ਨਾ ਤੁਸੀਂ ਉਹ ਉੱਥੇ ਵੱਜਿਆ ਮੁੰਡਾ ਬੱਸ ਠੀਕ ਹੈ ਤੇ ਜਦੋਂ ਅਸੀਂ ਹਸਪੀਟਲ ਆਏ ਆ ਜੀ ਇੱਥੇ ਤੇ ਪਤਾ ਲੱਗਾ ਕਿ ਅ ਲੜਕੀ ਜਿਹੜਾ ਸਾਡਾ ਬ੍ਰਦਰ ਸੀਗਾ ਧੀਰਜ ਨਾਮ ਮੁੰਡਾ ਸੀਗਾ ਤੇ ਉਹਦੀ ਡੈਕ ਹੋ ਚੁੱਕੀ ਆ ਤੇ ਇੱਕ ਲੜਕੀ ਐਡਮਿਟ ਆ ਤੇ ਸਾਡੀ ਤਿੰਨ ਚਾਰ ਆਈ ਥਿੰਕ ਬਾਈਕਸ ਵਗੈਰਾ ਸੀਗੀਆਂ ਇੱਕ ਬਾਈਕ ਸੀ ਵੀ ਦੋ ਐਕਟਿਵਾ ਸੀਗੀਆਂ ਉਹ ਸਾਰੀਆਂ ਕ੍ਰੈਸ਼ ਹੋ ਚੁੱਕੀਆਂ ਵਾ ਤੇ ਇੱਕ ਮੁੰਡੇ ਦੇ ਲੈਗ ਤੇ ਲੱਗੀ ਆ ਇੱਕ ਦੇ ਸਿਰ ਤੇ ਟਾਂਕੇ ਲੱਗੇ ਆ ਤੇ ਇੱਕ ਨੂੰ ਬਾਹ ਤੇ ਰੱਖੀ ਹੋਈ ਆ ਅਜੀ ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ ਪਾਰਟੀ ਮਨੋਕਰਨ ਆਏ ਸੀਗੇ ਜਿਹੜਾ ਮੁੰਡਾ ਦੀ ਡੈਥ ਹੋਈ ਆ ਉਹਦਾ ਬਰਥਡੇ ਸੀਗਾ ਕੱਲ ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆਂ ਤੇ ਅਸੀਂ 3-4 ਜਣੇ ਪਟਵਾਰੀ ਢਾਬੇ ਦੇ ਬਾਹਰ ਸੀਗੇ ਉਸ ਤੋਂ ਸਾਡੀ ਬਾਈਕਸ ਆ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ ਤੇ ਅੱਧੇ ਜਣੇ ਉਧਰ ਸੀਗੇ 3-4 ਜਣੇ ਅਸੀਂ ਇੱਧਰਲੇ ਪਾਸੇ ਸੀਗੇ ਪਤਾ ਨਹੀਂ ਪਿੱਛੋਂ ਕਾਰ ਆਈ ਇੱਕ ਵਰਨਾ ਕਾਰ ਸੀਗੀ ਨਿਊ ਮਾਡਲ ਦੀ ਵਰਨਾ ਸੀਗੀ ਤੇ ਮਤਲਬ ਬਾਈਕ ਦੇ ਉੱਤੇ ਜਾਨ ਨੂੰ ਤਿਆਰ ਸੀਗੇ ਬੈਠੇ ਸੀਗੇ ਜਿਹੜਾ ਮੁੰਡਾ ਪੀਰਜ ਸੀਗਾ ਤੇ ਨਾਲ 3-4 ਜਾਣੇ ਹੋਰ ਸੀਗੇ ਤੇ ਪਤਾ ਨਹੀਂ ਇੱਕਦਾਂ ਵੀ ਗਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ 4-5 ਜਾਣਿਆਂ ਨੂੰ ਹਿੱਟ ਖਿੱਡ ਕੀਤੀ ਆ ਤੇ ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਮਾਈਂਡ ਤੇ ਵੀ ਥੋੜਾ ਜਿਆਦਾ ਭਰਿਆ ਵਾ ਤੇ ਮਤਲਬ ਉਹ ਤਾਂ ਐਡਮਿਟ ਆ ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁਕੀ ਆ ਸਾਡਾ ਬ੍ਰਦਰ ਸੀਗਾ ਉਹ ਉਹਦਾ ਬਰਥਡੇ ਸੀਗਾ ਕੱਲ ਤੇ ਅਸੀਂ ਸਿਰ ਮੋਦੇ ਕਰਕੇ ਆਏ ਸੀਗੇ ਇੱਥੇ ਤੇ ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ ਜਿਹੜਾ ਮੁੰਡਾ ਸੀਗਾ ਜਿਹੜਾ ਕਾਰ ਵਾਲਾ ਸੀਗਾ ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ ਸਰਦਾਰ ਸੀਗਾ ਮੁੰਡਾ ਤੇ ਉਹ ਤਾਂ ਇੱਥੇ ਫੜ ਲਿਆ ਸੀ ਉਹਨਾਂ ਨੂੰ ਮੁੜ ਕੇ ਪੁਲਿਸ ਵੀ ਆਈ ਸੀਗੀ ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬੰਦੀ ਜੋ ਕਾਰਵਾਈ ਉਹਨੂੰ ਥਾਣੀ ਵਗੈਰਾ ਲੈ ਗਏ ਸੀ ਉਹਦਾ ਮੈਡੀਕਲ ਵਗੈਰਾ ਜੋ ਵੀ ਵੈਸਾ ਸੀਗਾ ਮਤਲਬ ਅਸੀਂ ਤਾਂ ਵੀ ਮੁੜ ਕੇ ਤੇ ਹਸਪੀਟਲ ਹੀ ਲੈ ਗਏ ਸੀਗੇ ਤੇ ਜਦੋਂ ਅਸੀਂ ਹਸਪੀਟਲ ਆਏ ਆ ਤੇ ਬਟ ਮੁੰਡਾ ਪਾਣੀ ਵੇਟ ਕਰ ਰਿਹਾ ਸੀ ਮੇਰੇ ਨਾਲ ਪਾਰਟੀ ਦਾ ਬਿਲਕੁਲ ਉਹ ਟਿਕਾਣਾ ਹੈ ਕਿ ਕਿ ਪ੍ਰਵਾਇਓਤ ਬਹਿ ਗਏ ਅਸੀਂ ਸਾਰੇ ਯਾਨੀ ਤੇ ਅਸੀਂ ਬਰਥਡੇ ਸੇਟੀ ਹੋਇਆ ਦਾ ਜਿਹੜੇ ਮੁੰਡਾ ਸਾਡੇ ਨਾਲ ਪਾਰਟੀ ਸੀ ਉਹਦੀ ਪਾਰਟੀ ਤੇ ਆ ਗਏ ਅਸੀਂ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਪਾਰਕ ਪਾਰਕਿੰਗ ਏਰੀਆ ਤੇ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ ਸਾਨੂੰ ਪਤਾ ਨਹੀਂ ਲੱਗਿਆ ਕਿ ਉਹਦੋਂ ਗੱਡੀ ਵਾਲਾ ਆਇਆ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰ ਦਿੱਤੀ ਗੱਡੀ ਦੀ ਬਾਹਰ ਪਾਰਕਿੰਗ ਦੇ ਕੋਲ ਹੀ ਖੜਿਆ ਸੀ ਤੇ ਅਸੀਂ ਐਕਟਾ ਸਾਡੀ ਅੱਜੀ ਖੜੇ ਸੀਗੇ ਅਸੀਂ ਉੱਤੇ ਕਿ ਗੱਡੀ ਵਾਜੀ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਕਿ ਅਸੀਂ ਕਿੱਥੇ ਡਿਗੇ ਕਿੱਥੇ ਨਹੀਂ ਉਹਦੇ ਉੱਤੇ ਸਾਡੇ ਇੱਕ ਬੰਦੇ ਜੈਕ ਹੋ ਗਈ ਉੱਤੋਂ ਆ ਦੇ ਇੱਕ ਵੀ ਆ ਮੇਰੀ ਇੰਜਰੀ ਵਗੈਰਾ ਚੱਟਾ ਵਗੈਰਾ ਲੱਗੇ ਸਿਰ ਤੇ ਟਾਂਕੇ ਵਗੈਰਾ ਲੱਗੇ ਇੱਕ ਕੁੜੀ ਦੇ ਚੂਰੇ ਦੇ ਸਾਡੇ ਲੱਗੀ ਚੂਰਾ ਟੁੱਟ ਗਿਆ ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਗਏ ਮੌਕੇ ਤੇ ਹਾਂਜੀ ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ ਹਾਂਜੀ ਕਾਫੀ ਨਸ਼ੇ 'ਚ ਸੀਗਾ ਉੱਥੇ ਦਿਗੀ ਅੰਦਰੋਂ ਬਾਹਰ ਨਿਕਲਿਆ ਗੱਡੀ ਇੰਨੀ ਜ਼ੋਰ ਕੀ ਵੱਜੀ ਕਿ ਗੱਡੀ ਦੇ 에ਅਰ ਬੈਗ ਤਾਂ ਖੁੱਲ ਗਏ ਸੀਗੇ ਹਾਂਜੀ ਸਰ ਐਕਸੀਡੈਂਟ ਕੇਸ ਆਇਆ ਉਹਦੇ ਬਾਰੇ ਥੋੜੀ ਜਾਣਕਾਰੀ ਦਵਾਂਗੇ ਅੱਜ ਮੈਂ ਰਾਤ ਨੂੰ ਡਿਊਟੀ 'ਚ ਸੀ ਜੀ ਕਿ ਮੈਨੂੰ ਟੈਂਪੋਰਰੀ ਰੂਲ ਹੋਇਆ ਕਿ ਪਟਵਾਰੀ ਟਾਪਲੇ ਇਲਾਕੇ 'ਚ ਜਿੱਥੇ ਗੱਡੀ ਨੇ ਪਾਰਕ ਦੇ ਬਾਹਰ ਖੜਿਆ ਨੂੰ ਥੇਡ ਮਾਰੀ ਹੈ ਤੇ ਜਿਹਨਾਂ ਨੂੰ ਜ਼ਖਮੀ ਹੋ ਕਰਕੇ ਦੋਨੋਂ ਹਸਪਤਲਾਂ 'ਚ ਦਾਖਲੇ ਕਰਵਾਇਆ ਗਿਆ ਤੇ ਜਿੱਥੋਂ ਵੀ ਮੈਨੂੰ ਟੈਲੀਫੋਨ 'ਚ ਰੂਲ ਹੋਇਆ ਕਿ ਉਹਦੇ ਉੱਤੇ ਦਾਖਲ ਕਰਵਾਏ ਚੁ ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾਉ ਨਾਮ ਦਾ ਲੜਕਾ ਜਿਸ ਦੀ ਉਮਰ 25 ਸਾਲ ਹੈ ਪੂਰੀ ਮੌਤ ਹੋ ਗਈ ਹੈ ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਹਾਂ ਤੇ ਉਹਦੇ ਭਰਾ ਨੇ ਜੋ ਕਾਗਜ਼ ਲਖਾਇਆ ਹੈ ਉਹਦੇ ਜਾਣੇ ਦੇ ਅਧਾਰ ਤੇ ਅਸੀਂ ਉਹਦੀ ਇੱਥੇ ਅੱਜ ਕਰ ਰਹੇ ਹਾਂ ਤੇ ਬਾਕੀ ਜੋਗਲੀ ਕਾਰਵਾਈ ਹੈ ਉਹ ਮਰਦ ਇਹ ਤੋਂ ਇਲਾਵਾ ਤੇ ਰਹੇ ਜੋ ਲਾਵਾ ਹੋ ਉਹ ਜਿਹੜੀ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ ਆ ਇੱਕ ਲੜਕੀ ਆ ਉਹਦੇ ਵੀ ਮਰ ਜਾਦੀ ਆ ਉਹ ਵੀ ਸਿਰਿਆ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਉਹ ਉਹਦੇ ਜਖਮੀ ਹੋ ਗਿਆ ਤੇ ਉਹਨਾਂ ਨੇ ਕੋਈ vean de Andes,